ਗੁਰੂ ਨਾਨਕ ਸਾਹਿਬ ਨੂੰ ਬਾਦਸ਼ਾਹ ਕਹਿੰਦਾ ਹੈ ਕਿ ਕੀ ਪਰਮਾਤਮਾ ਦੀ ਕੀਤੀ ਰੱਬ ਦਾ ਸੰਤ ਮੋੜ ਦਿੰਦਾ? ਹੁਕਮ ਰਜਾਈ ਚੱਲਣ ਵਾਲੇ ਗੁਰੂ ਨੇ ਕਿਹਾ, ਹਾਂ, ਜੇ ਬੰਦਗੀ ਕਰਨ ਵਾਲਾ ਕਹਿ ਦੇ, ਪਰਮਾਤਮਾ ਮੰਨ ਲੈਂਦਾ ਹੈ। ਸੱਚ ਇਹ ਰੱਬ ਦੇ ਪਿਆਰੇ ਦੀ ਮੋੜਦਾ। ਉਹਨੇ ਕਿਹਾ, ਜੀ ਕਿਵੇਂ? ਉੱਥੇ ਇੱਕ ਉਦਾਹਰਨ ਦਿੱਤੀ। ਮਹਾਰਾਜ ਕਹਿੰਦੇ ਨੇ, ਬਾਦਸ਼ਾਹ, ਭਖਦੇ ਹੋਏ ਕੋਲੇ ਨੂੰ ਹੱਥ ਤੇ ਕੋਈ ਸਮਾਂ ਰੱਖਿਆ ਜਾ ਸਕਦਾ। ਮੰਨ ਲਓ ਇੱਕ ਕੋਲਾ ਭਖ ਰਿਹਾ, ਉਹਨੂੰ ਖੱਬੇ ਤੋਂ ਸੱਜੇ, ਸੱਜੇ ਤੋਂ ਖੱਬੇ ਆਪਾਂ ਰੱਖ ਸਕਨੇ ਆ ਨਾ ਜੀ, ਕੋਲਾ ਥੋੜਾ ਸਮਾਂ ਰੱਖ ਲਾਂਗੇ। ਪਰ ਜੇ ਉਹਨਾਂ ਅੱਗ ਦੇ ਕੋਲਿਆਂ ਵਿੱਚ ਲੋਹਾ ਰੱਖ ਦਿਓ, ਲੋਹੇ ਨੂੰ ਚੰਗੀ ਤਰ੍ਹਾਂ ਲਾਲ ਕਰ ਦਿਓ, ਗੁਰਮੁਖੋ, ਭਖਦੇ ਹੋਏ ਅੱਗ ਆਰਾਂ ਵਿੱਚ ਲੋਹਾ ਲਾਲ ਹੋ ਜਾਏ, ਉਹਨੂੰ ਇੱਕ ਖਿੰਨ ਚਮੜੀ ਨਾਲ ਲਾਓ ਤੇ ਨਾਲ ਚਮੜੀ ਪੱਟ ਕੇ ਲੈ ਜਾਂਦਾ ਹੈ। ਮਹਾਰਾਜ ਕਹਿੰਦੇ ਨੇ, ਜਿਹੜੇ ਬੰਦਗੀ ਕਰਨ ਵਾਲੀਆਂ ਰੂਹਾਂ ਨੇ ਨਾ, ਉਹ ਰੱਬ ਦੇ ਵਿੱਚ ਇੰਨੇ ਕੁ ਲਾਲ ਹੋ ਜਾਂਦੇ ਨੇ, ਸੱਚ ਇਹ ਉਹਨਾਂ 'ਚ ਇੰਨੀ ਸਮਰੱਥਾ ਆ ਜਾਂਦੀ ਹੈ ਜਿਵੇਂ ਲਾਲ ਕੋਲਿਆਂ ਵਿੱਚ ਲੋਹਾ ਲਾਲ ਹੋ ਜਾਂਦਾ ਹੈ।